ਪੰਜਾਬ ਦਾ ਪਾਣੀ ਥੱਲੇ ਚਲਾ ਗਿਆ, ਨਸ਼ਾ ਉੱਤੇ ਆ ਗਿਆ, ਨੌਜਵਾਨੀ ਬਾਹਰ ਚਲੀ ਗਈ, ਤੇ ਬਾਕੀ ਕੀ ਬਚਿਆ? ਅਸੀਂ ਅਜੇ ਵੀ ਕਹੀ ਜਾਂਦੇ ਸਾਡਾ ਪੰਜਾਬ ਮਹਾਨ ਹੈ। ਮਹਾਨ ਹੈ ਸਿਰਫ ਗੁਰੂਆਂ ਕਰਕੇ ਹੈ, ਸਾਡੇ ਕਰਕੇ ਤੇ ਕਸਰ ਰਹੀ ਕੋਈ ਨਹੀਂ। ਅਸੀਂ ਤੇ ਪੰਜਾਬ ਨੂੰ ਜਿੱਥੋਂ ਤੱਕ ਲੈ ਜਾ ਸਕਦੇ ਸੀ, ਉੱਥੋਂ ਤੱਕ ਲੈ ਗਏ। ਨਾ ਕਦੇ ਇਹ ਸੋਚਿਆ ਵੀ ਪਾਣੀ ਥੱਲੇ ਤੁਰਿਆ ਜਾਂਦਾ ਹੈ, ਧਰਤੀ ਬੰਜਰ ਹੋ ਰਹੀ ਹੈ। ਨਾ ਸਾਨੂੰ ਇਹ ਪਤਾ ਵੀ ਜਵਾਨੀ ਬਰਬਾਦ ਹੋ ਰਹੀ ਹੈ, ਨਸ਼ਾ ਉੱਤੇ ਤੁਰਿਆ ਆਉਂਦਾ ਹੈ। ਨਾ ਸਾਨੂੰ ਇਹ ਪਤਾ ਵੀ ਸਾਡੀ ਜਵਾਨੀ ਬਾਹਰ ਤੁਰੀ ਜਾਂਦੀ ਹੈ। ਕਸ਼ਮੀਰ ਚੋਂ ਮੁਸਲਮਾਨਾਂ ਨੇ ਹਿੰਦੂ ਕੱਢੇ ਗੋਲੀਆਂ ਮਾਰ ਕੇ, ਪਰ ਮੇਰੇ ਪੰਜਾਬ 'ਚ ਕਿਸੇ ਨੂੰ ਗੋਲੀ ਨਹੀਂ ਮਾਰਨੀ ਪਈ। ਪੱਲਿਓਂ 20-20 ਲੱਖ ਲੱਖ ਲਾ ਲਾ ਕੇ ਤੁਰੇ ਜਾਂਦੇ ਨੇ। ਅਸੀਂ ਸਾਰੇ ਖੁਸ਼ ਹਾਂ। ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਪੰਜਾਬ ਪੰਜਾਬ ਵੀ ਨਹੀਂ ਰਹਵੇਗਾ, ਕਿਉਂਕਿ ਜਿਹੜੀ ਬੋਲੀ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ, ਜੇ 52% ਲੋਕ ਪੰਜਾਬੀ ਬੋਲਣਗੇ ਤੇ ਪੰਜਾਬ ਰਵੇਗਾ, ਨਹੀਂ ਤੇ ਇਹਦਾ ਨਾਂ ਵੀ ਪੰਜਾਬ ਨਹੀਂ ਜੇ ਰਹਿਣਾ। ਕੱਲ੍ਹ ਨੂੰ ਇੱਕ ਲੜਾਈ ਸਾਨੂੰ ਹੋਰ ਲੜਨੀ ਪੈਣੀ ਹੈ ਵੀ ਨਹੀਂ, ਇਹਦਾ ਨਾਂ ਪੰਜਾਬ ਰਹਿਣ ਦਿਓ, ਤੇ ਲੋਕ ਸਾਨੂੰ ਪੁੱਛਣਗੇ ਪੰਜਾਬੀ ਕਿੱਥੇ ਹੈ?